ਬਹੁਤ ਬਹੁਤ ਧੰਨਵਾਦ, ਕਿਉਂਕਿ ਛੋਟੇ ਜਿਹੇ ਸੱਦੇ ਤੇ ਤੁਸੀਂ ਬਹੁਤ ਸਾਰੇ ਸਾਥੀ ਇੱਥੇ ਪਹੁੰਚੇ ਆ। ਜੋ ਸੋਢੀ ਸਾਹਿਬ ਹੁਣੀ ਕਿਹਾ ਕਿ ਸਾਡੀ ਪਹਿਚਾਣ ਜਿਹੜੀ ਆ ਪ੍ਰਸ਼ਾਸਨ 'ਚ ਨਹੀਂ ਹੋਣੀ ਚਾਹੀਦੀ ਆ, ਪਤਾ ਲੱਗੇ ਕਿ ਸਾਡੀ ਐਸੋਸੀਏਸ਼ਨਾਂ ਦਾ ਬਹੁਤ ਆ, ਐਸੋਸੀਏਸ਼ਨ ਉਹ ਹੋਵੇ ਜਿਹਦਾ ਪ੍ਰਭਾਵ ਜਿਹੜਾ ਆ ਸਾਰੇ ਪਾਸੇ ਮੰਨਿਆ ਜਾਵੇ। ਉਹ ਤਾਂ ਹੀ ਹੋ ਸਕਦਾ ਜੇ ਅਸੀਂ ਇਕਜੁੱਟ ਹੋ ਕੇ ਐਕਟਿਵ ਰਵਾਂਗੇ। ਇਹ ਨਹੀਂ ਵੀ ਸਾਡੇ ਕਾਰਡ ਬਣ ਗਏ ਆ, ਠੀਕ ਠਾਕ ਆ, ਮੁੜ ਕੇ ਆਉਣਾ ਨਹੀਂ ਮੀਟਿੰਗਾਂ ਦੇ ਵਿੱਚ। ਸਾਡੀ ਇੱਥੇ ਕਿਸ਼ਨਗੜ੍ਹ ਇੱਕ ਐਸੋਸੀਏਸ਼ਨ ਬਣੀ ਸੀ ਜੀ, ਆਜ਼ਾਦ ਸਾਹਿਬ ਨੂੰ ਤੁਸੀਂ ਸਾਰੇ ਜਾਣਦੇ ਆ ਜੀ, ਉਹਦੇ ਵਿੱਚ ਸਾਡੇ ਦੋ ਚਾਰ ਮੈਂਬਰ ਹੀ ਐਕਟਿਵ ਆ। ਮੈਂ ਬੇਨਤੀ ਰਿਕੁਐਸਟ ਕਰਦਾ ਵੀ ਉਹਨੂੰ ਭੰਗ ਕਰਕੇ ਜਾਂ ਆਦਮਪੁਰ ਨਾਲ ਸਾਨੂੰ ਐਡਜਸਟ ਕਰ ਦਿਓ ਉਹਨਾਂ ਨੂੰ, ਜਾਂ ਜਲੰਧਰ ਨਾਲ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ।
ਗਲਤ ਕੰਮ ਹੋ ਰਿਹਾ ਆ। ਇਹ ਨਹੀਂ ਕਿ ਮੈਂ ਦੋਸਤੀ ਆ ਕੇ ਉੱਥੇ ਕਰਨਾ, ਮਤਲਬ ਪੈਸੇ ਲੈ ਕੇ ਸੈਟਿੰਗ ਕਰਕੇ ਸਾਈਡ ਦੇ ਵਿੱਚ ਵੀ ਤੇ ਦੂਜੇ ਪੱਤਰਕਾਰ ਨੂੰ ਬਦਨਾਮ ਕਰੇ। ਅੱਛਾ, ਜਲੰਧਰ ਵਿੱਚ ਇੱਦਾਂ ਦੇ ਬੰਦੇ ਹੈਗੇ ਆ ਪੱਤਰਕਾਰ ਜਿਹੜੇ ਪੈਸਾ ਖਾ ਕੇ ਗਲਤ ਕੰਮ ਨੂੰ ਹੋਣ ਦਿੰਦੇ ਆ। ਪਹਿਲਾਂ ਕਹੋਗੇ ਜੀ ਆਵਾਜ਼ ਚੱਕੋ ਜੀ, ਗਲਤ ਕੰਮ ਹੁੰਦਾ, ਜਦੋਂ ਮਾਮਲਾ ਉੱਪਰ ਹੀ ਜਾਂਦਾ ਫਿਰ ਠੰਡਾ ਕਰ ਦਿੰਦੇ ਪੈਸੇ ਲੈ ਕੇ। ਆਪਾਂ ਚਾਹੁੰਦੇ ਵੀ ਇਹ ਆਪਾਂ ਜਥੇਬੰਦੀ ਕੰਮ ਕਰਦੇ ਆ ਨਾ, ਤੇ ਇਮਾਨਦਾਰੀ ਨਾਲ ਕੰਮ ਕਰਨਾ ਆ। ਜੇ ਕਦੇ ਬੰਦੇ ਗਲਤ ਹੁੰਦਾ ਆ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਆ, ਠੀਕ ਹੈ ਨਾ। ਕਿੱਥੇ ਪੁਲਿਸ ਨਾਲ ਪੰਗਾ ਪੈਂਦਾ, ਜਿਸ ਤਰ੍ਹਾਂ ਮਰਜ਼ੀ ਪੰਗਾ ਹੋਵੇ, ਅਸੀਂ ਨਾਲ ਖੜ੍ਹੇ ਆ। ਇਹ ਨਹੀਂ ਕਹਿੰਦਾ ਭੱਜਣ ਵਾਲੇ, ਆਪਾਂ ਖੜ੍ਹਨ ਵਾਲੇ ਆ। ਕਾਨੂੰਨੀ ਕਾਰਵਾਈ ਕਰਾਂਗੇ, ਵਕੀਲ ਵੀ ਆਪਣੇ ਹੈਗੇ ਆ, ਠੀਕ ਹੈ ਨਾ। ਆਪਾਂ ਚਾਹੁੰਦੇ ਵੀ ਆਪਾਂ ਕੰਮ ਵਧਾਈਏ ਹੋਰ, ਇਹੀ ਉਹਦਾ ਆਪਣੀ ਰਾਏ ਆ।
ਜਿਹੜੀ ਕਿ ਪਿਛਲੇ ਕਾਫੀ ਸਮੇਂ ਤੋਂ ਸੋਚ ਵੀ ਰਹੇ ਸੀ ਕਰਨ ਦੀ। ਸੋ ਸੰਦੀਪ ਹੋਣਾਂ ਦੇ ਕਹਿਣ ਦੇ ਉੱਤੇ ਜੋ ਅਸੀਂ ਕਿਸ਼ਨਗੜ੍ਹ ਦਾ ਯੂਨਿਟ ਬਣਾਇਆ ਸੀ, ਉਸ ਨੂੰ ਅੱਜ ਤੋਂ ਭੰਗ ਕੀਤਾ ਜਾਂਦਾ। ਉੱਥੇ ਦਾ ਕੋਈ ਵੀ ਅਹੁਦੇ, ਜਿਹੜੇ ਉੱਥੇ ਦੇ ਮੈਂਬਰ ਹਨ, ਜਿਹੜੇ ਸੱਚੀ ਮੁੱਚੀ ਐਕਟਿਵ ਮੈਂਬਰ ਹਨ, ਉਹਨਾਂ ਨੂੰ ਅਸੀਂ ਜਲਦੀ ਹੀ ਜਿਹੜਾ ਇਸ ਵੇਲੇ ਉਹ ਉਹਨਾਂ ਅਹੁਦਿਆਂ ਤੇ ਹੀ ਕੰਮ ਕਰਨਗੇ ਜਿਨ੍ਹਾਂ ਅਹੁਦਿਆਂ ਤੇ ਪਹਿਲਾਂ ਕੰਮ ਕਰ ਰਹੇ ਹਨ, ਜਿਹੜੇ ਐਕਟਿਵ ਮੈਂਬਰ ਹਨ, ਅੱਜ ਬੈਠੇ ਵੀ ਆ ਸਾਡੇ ਦਰਮਿਆਨ। ਲੇਕਿਨ ਅਸੀਂ ਜਲਦੀ ਹੀ ਉਹਨਾਂ ਦੇ ਬਾਰੇ ਅਸੀਂ ਸੋਚਾਂਗੇ ਕਿ ਜਾਂ ਅਸੀਂ ਉਹਨਾਂ ਨੂੰ ਆਦਮਪੁਰ ਯੂਨਿਟ ਦੇ ਵਿੱਚ ਜਾਂ ਜਲੰਧਰ ਯੂਨਿਟ ਦੇ ਵਿੱਚ ਪਾਇਆ ਜਾਊਗਾ ਉਹਨਾਂ ਮੈਂਬਰਾਂ ਨੂੰ, ਕਿਉਂਕਿ ਸਾਨੂੰ ਉੱਪਰੋਂ ਇੰਸਟਰਕਸ਼ਨਾਂ ਇਹੀ ਆ ਰਹੀਆਂ ਸੀਗੀਆਂ ਕਿ ਬੇਸ਼ੱਕ ਯੂਨਿਟ ਕੋਈ ਕੰਮ ਨਹੀਂ ਕਰ ਰਿਹਾ, ਕਾਫੀ ਦੇਰ ਤੋਂ ਕਰਮਵੀਰ ਹੋਣਾਂ ਦਾ ਵੀ ਸਲਾਹ ਇਹੀ ਚੱਲਦੀ ਸੀ ਕਿ ਆਪਾਂ ਉੱਥੇ ਵਾਲਾ ਯੂਨਿਟ ਜਿਹੜਾ ਭੰਗ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਕਈ ਵਾਰੀ ਵਾਰਨਿੰਗ ਦਿੱਤੀ ਹੈ ਲੇਕਿਨ ਉਹ ਐਕਟਿਵ ਨਹੀਂ ਹੋਏ। ਸੋ ਇਸ ਕਰਕੇ ਉਹ ਜਿਹੜਾ ਯੂਨਿਟ ਹੈ ਅੱਜ ਤੋਂ ਬਿਲਕੁਲ ਭੰਗ ਹੈ। ਉੱਥੇ ਦਾ ਮੈਂ ਨਾਮ ਵੀ ਲੈ ਦਿੰਦਾ, ਜਸਵਿੰਦਰ ਬੱਲ ਹੋਣਾਂ ਨੂੰ ਪ੍ਰਧਾਨ ਲਗਾਇਆ ਗਿਆ, ਲੇਕਿਨ ਉਹ ਆਪਣੇ ਕੁਝ ਰੁਝੇਵਿਆਂ ਕਾਰਨ ਕੰਮ ਨਹੀਂ ਕਰ ਸਕੇ।
ਪਰਿਵਾਰ ਦੇ ਮੈਂਬਰ ਆ ਤੇ ਜਦੋਂ ਪਰਿਵਾਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ ਤੇ ਸਾਰੇ ਇੱਕ ਹੋ ਜਾਂਦੇ ਆ ਤੇ ਹਰ ਇੱਕ ਦਾ ਦੁੱਖ ਹੁੰਦਾ ਕਿ ਅਸੀਂ ਇਹਦੇ ਲਈ ਕੀ ਕਰਨਾ। ਪਿਛਲੇ ਦਿਨਾਂ ਵਿੱਚ ਕਾਫੀ ਗੱਲਾਂ ਸੁਣਨ ਨੂੰ ਮਿਲੀਆਂ, ਮੁਸ਼ਕਲਾਂ ਦਾ ਵੀ ਪਤਾ ਲੱਗਾ।
ਸਾਡਾ ਜਿਹੜਾ ਮਕਸਦ ਆ ਇਕੱਠੇ ਹੋਣ ਦਾ ਇਹੋ ਹੀ ਆ ਵੀ ਜੇ ਸਾਡੇ ਕਿਸੇ ਭਰਾ ਦੇ ਉੱਤੇ ਕੋਈ ਦੁੱਖ ਤਕਲੀਫ ਆਉਂਦੀ ਆ ਤੇ ਬੇਝਿਜਕ ਹੋ ਕੇ ਉਹਦੇ ਨਾਲ ਖੜ੍ਹ ਜਾਈਏ। ਇੱਕ ਗੱਲ ਨੂੰ ਯਾਦ ਰੱਖੋ ਕਿ ਜਿਹੜੇ ਹਸਪੀਟਲ ਸੀ ਇਹਨਾਂ ਦੇ ਉੱਤੇ ਹਮਲੇ ਹੁੰਦੇ ਸੀ, ਇਹਨਾਂ ਨੇ ਸਾਡੇ ਕੋਲ ਹਮਲੇ ਦੀਆਂ ਫੋਟੋਆਂ ਕਰਵਾ ਕੇ, ਖਬਰਾਂ ਲਵਾ ਲਵਾ ਕੇ ਸਰਕਾਰ ਕੋਲ ਇੱਕ ਕਾਨੂੰਨ ਬਣਾ ਲਿਆ ਕਿ ਜਿਹੜਾ ਸਾਡੇ ਤੇ ਹਮਲਾ ਕਰੂਗਾ ਉਹ ਇਸ ਅਫੈਂਸ ਦੇ ਇਸ ਧਾਰਾ ਦੇ ਅੰਡਰ ਮਤਲਬ ਉੱਤੇ ਪਰਚਾ ਹੋਊਗਾ। ਅਸੀਂ ਉਹਨਾਂ ਲਈ ਤਾਂ ਬਹੁਤ ਕੁਝ ਕਰਤਾ ਪਰ ਆਪਣੇ ਲਈ ਕੁਝ ਨਹੀਂ ਕੀਤਾ। ਅੱਜ ਲੋੜ ਆ ਵੀ ਇੱਦਾਂ ਦੀਆਂ ਗੱਲਾਂ ਨੂੰ ਨਾ ਆਪਾਂ ਵਿਚਾਰੀਏ ਕਿ ਸਾਡੇ ਸਮਾਜ ਵਿੱਚ ਕੀ ਹੋਣੀਆਂ ਚਾਹੀਦੀਆਂ। ਭਾਜੀ ਹੁਣੇ ਹੁਣੇ ਗੱਲ ਕਰਦੇ ਸੀ ਕਿ ਜੇ ਇੱਕ ਵਕੀਲ ਆ ਨਾ, ਕਿਸੇ ਵਕੀਲ ਦੇ ਉੱਤੇ ਕੋਈ ਮੁਸ਼ਕਲ ਆ ਜਾਂਦੀ ਆ ਤੇ ਉਹਦਾ ਦੂਜਾ ਵਕੀਲ ਆਪੋਜੀਟ ਪਾਰਟੀ ਦਾ ਕੋਈ ਕੇਸ ਨਹੀਂ ਲੜਦਾ। ਉਹਦਾ ਕਾਰਨ ਆ ਨਾ ਕੇਸ ਲੜਨ ਦਾ ਤੇ ਉਹਨਾਂ ਦੇ ਵਿੱਚ ਏਕਤਾ ਆ, ਤੇ ਨਾ ਕੋਈ ਦੂਜੇ ਜ਼ਿਲ੍ਹੇ ਤੋਂ ਆ ਕੇ ਉਹਦਾ ਕੇਸ ਲੜਦਾ। ਮਤਲਬ ਬੰਦਾ ਉੱਥੇ ਮਜਬੂਰ ਹੋ ਜਾਂਦਾ ਵੀ ਮੈਂ ਹੁਣ ਕਰਾਂਗੀ। ਸਾਡਾ ਭਰਾ ਕੋਈ ਵੀ ਆ, ਚਾਹੇ ਇਲੈਕਟ੍ਰੋਨਿਕ ਮੀਡੀਆ ਦਾ, ਚਾਹੇ ਸੋਸ਼ਲ ਮੀਡੀਆ ਦਾ, ਚਾਹੇ ਪ੍ਰਿੰਟ ਮੀਡੀਆ ਦਾ, ਸਾਰੇ ਬਰਾਬਰ ਆ। ਕਿਸੇ ਵੀ ਭਰਾ ਦੇ ਉੱਤੇ ਕੋਈ ਸਮੱਸਿਆ ਆਉਂਦੀ ਆ, ਕਿਸੇ ਨੂੰ ਕੋਈ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ। ਸਾਰੇ ਬਰਾਬਰ ਆ ਤੇ ਇੱਕ ਦੂਜੇ ਦਾ ਸਤਿਕਾਰ ਹੋਣਾ ਚਾਹੀਦਾ। ਆਪਣੇ ਗਰੁੱਪ ਦੇ ਵਿੱਚ ਬੜੇ ਸੀਨੀਅਰ ਬੰਦੇ ਬੈਠੇ ਆ, ਮੈਂ ਤਾਂ ਇਹੀ ਚਾਹਾਂਗਾ ਵੀ ਇਹਦੇ ਵਿੱਚ ਨਾ ਕੋਈ ਚੰਗੀ ਸਲਾਹ ਜਿਹੜੀ ਪੱਤਰਕਾਰੀ ਦਾ ਸੁਝਾਅ ਆ ਉਹ ਦਿੰਦੇ ਰਿਹਾ ਕਰੋ, ਦੂਜੇ ਅਵੇਅਰ ਹੁੰਦੇ ਰਹਿਣ, ਬਜਾਏ ਕਿ ਆਪਾਂ ਗਰੁੱਪ ਦੇ ਵਿੱਚ ਗੁੱਡ ਮਾਰਨਿੰਗ ਪਾਈਏ ਜਾਂ ਕੋਈ ਫਾਲਤੂ ਮੈਸੇਜ ਪਾਈਏ ਜਾਂ ਫਾਲਤੂ ਖਬਰਾਂ ਪਾਈਏ ਲੱਗੀਆਂ ਹੋਈਆਂ। ਉਹ ਤਾਂ ਆਪਾਂ ਸਾਰੇ ਲਿਖਦੇ ਹੀ ਆ, ਪੜ੍ਹਦੇ ਹੀ ਆ। ਪਿਛਲੇ ਦਿਨਾਂ ਵਿੱਚ ਕੋਈ ਗੱਲ ਮੇਰੇ ਨਿਗਾਹ ਦੇ ਵਿੱਚ ਆਈ ਸੀ ਤਾਂ ਮੈਂ ਆਜ਼ਾਦ ਸਾਹਿਬ ਨਾਲ ਡਿਸਕਸ ਕੀਤੀ ਸੀ ਉਹਦੇ ਬਾਰੇ। ਇੱਕ ਕੁਛ ਪੱਤਰਕਾਰਾਂ ਨੇ ਪੈਸੇ ਤਾਂ ਦੇ ਦਿੱਤੇ ਪਰ ਉਹਨਾਂ ਦੇ ਕਾਰਡ ਨਹੀਂ ਬਣੇ। ਤਾਂ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਆਪਾਂ ਇੱਕ ਪਰਿਵਾਰ ਦੇ ਮੈਂਬਰ ਆ ਤੇ ਜਿਹੜਾ 1000 2000 ਰੁਪਈਆ ਲੱਗਦਾ ਮੈਂ ਆਪਣੇ ਕੋਲੋਂ ਲਾ ਕੇ ਉਹਨਾਂ ਦੇ ਕਾਰਡ ਬਣਾ ਦਿੰਦਾ। ਇਹਨਾਂ ਨੇ ਫਿਰ ਮੇਰੇ ਨਾਲ ਗੱਲ ਕੀਤੀ, ਕੋਈ ਹੋਰ ਕਹਿੰਦੇ ਵੀ ਕੋਈ ਮਸਲਾ ਹੋਰ ਆ, ਇਹ ਨਹੀਂ ਹੈਗਾ, ਕੋਈ ਮਸਲਾ ਹੋਰ ਆ, ਉਹਨੂੰ ਆਪਾਂ ਮੈਂ ਇੱਥੇ ਵਿਚਾਰਨਾ ਨਹੀਂ ਚਾਹੁੰਦਾ। ਮੇਰੇ ਕਹਿਣ ਦਾ ਮਤਲਬ ਆ ਵੀ ਸਾਡੀ ਛਵੀ ਇੱਦਾਂ ਦੀ ਹੋਣੀ ਚਾਹੀਦੀ ਆ ਵੀ ਅਸੀਂ ਪਾਰਦਰਸ਼ੀ ਇੱਕ ਦੂਜੇ ਦੇ ਸਾਹਮਣੇ ਹੋ ਜਾਈਏ। ਸਾਡਾ ਜਿਹੜਾ ਮਤਲਬ ਪੱਤਰਕਾਰੀ ਦਾ ਕੰਮ ਆ, ਉਹਦੇ ਵਿੱਚ ਜੇ ਅਸੀਂ ਕਿਸੇ ਅਖਬਾਰ ਨਾਲ ਵੀ ਜੁੜੇ ਹਾਂ ਤਾਂ ਅਖਬਾਰ ਸਾਨੂੰ ਕਮਿਸ਼ਨ ਦਿੰਦੀ ਆ, ਉਹ ਸਾਡਾ ਇਨਕਮ ਸੋਰਸ ਆ। ਪਰ ਸਾਡੇ ਵਿੱਚ ਕੋਈ ਇੱਦਾਂ ਦੀ ਗੱਲ ਨਾ ਹੋਵੇ ਵੀ ਜਿਹੜਾ ਨਾ ਸਾਡੇ ਪੱਤਰਕਾਰ ਵੱਲ ਕੋਈ ਉਂਗਲ ਕਰੇ ਵੀ ਇਹ ਤਾਂ ਬਲੈਕਮੇਲਰ ਆ, ਇਹਦੇ ਵਿੱਚ ਤਾਂ ਆਹ ਅਵਗੁਣ ਆ। ਉਹਨਾਂ ਨੂੰ ਦੂਰ ਕਰਨ ਲਈ ਆਪਾਂ ਇੱਦਾਂ ਦੀਆਂ ਗੱਲਾਂ ਕਰੀਏ ਤਾਂ ਕਿ ਜ਼ਿਆਦਾ ਨਹੀਂ ਤੇ ਸਾਡੇ ਇਸ ਭਾਈਚਾਰੇ ਦੇ ਵਿੱਚੋਂ ਉਹਨਾਂ ਤਰੁੱਟੀਆਂ ਜਿਹੜੀਆਂ ਨਾ ਉਹਨਾਂ ਨੂੰ ਅੱਜ ਆਪਾਂ ਦੂਰ ਕਰ ਸਕੀਏ। ਇਹਨਾਂ ਗੱਲਾਂ 'ਤੇ ਵਿਚਾਰ ਕੀਤਾ ਜਾਵੇ, ਜ਼ਿਆਦਾ ਵਧੀਆ ਗੱਲ ਆ। ਦੂਜੀ ਗੱਲ ਆ ਵੀ ਇਹਦੀ ਉੱਨਤੀ ਦੇ ਲਈ ਅਸੀਂ ਵੱਖਰੇ ਪਹਿਚਾਣੀਏ ਜਾਈਏ ਤੇ ਸਾਡੀ ਐਸੋਸੀਏਸ਼ਨ ਦਾ ਜਿਹੜਾ ਕੋਈ ਪ੍ਰਭਾਵ ਆ ਜਲੰਧਰ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਕੋਈ ਵੱਖਰਾ ਹੀ ਆ। ਤੇ ਇੱਥੇ ਇੱਕ ਜਲੰਧਰ ਵਿੱਚ ਐਸੋਸੀਏਸ਼ਨ ਚੱਲਦੀ ਆ ਜਿਹਦਾ ਨਾਮ ਪੇਮਾ ਆ, ਮੈਂ ਉਹਦਾ ਪੁਰਾਣਾ ਮੈਂਬਰ ਆ। ਉਹਦਾ ਜਲੰਧਰ ਦੇ ਪ੍ਰਸ਼ਾਸਨ ਉੱਤੇ, ਚਾਹੇ ਸਿਵਲ ਪ੍ਰਸ਼ਾਸਨ ਹੋਵੇ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਜੁਡੀਸ਼ਰੀ ਤੱਕ ਵੀ ਹੋਵੇ, ਮਤਲਬ ਉਹਨਾਂ ਦਾ ਇੰਨਾ ਪ੍ਰਭਾਵ ਆ ਵੀ ਉਹਨਾਂ ਦੀ ਹਰ ਜਗ੍ਹਾ ਗੱਲ ਮੰਨੀ ਜਾਂਦੀ ਆ। ਮੇਰੇ ਬੜੇ ਕਰੀਬੀ ਲਿੰਕ ਆ ਉਸ ਪਰਿਵਾਰ ਦੇ ਨਾਲ। ਮੈਂ ਇਹੀ ਚਾਹੁੰਦਾ ਵੀ ਮਤਲਬ ਆਪਾਂ ਜਿੰਨੇ ਵੀ ਭਰਾ ਬੈਠੇ ਆ, ਇਹਨੂੰ ਅੱਗੇ ਲਿਜਾਣ ਦੇ ਲਈ ਏਕਤਾ ਕਰਕੇ ਇੱਦਾਂ ਦੇ ਸੁਝਾਅ ਦਈਏ ਕਿ ਸਾਡੀ ਕੋਈ ਇਹਦੇ ਵਿੱਚ ਵਧੀਆ ਤਰੱਕੀ ਹੋ ਸਕੇ। ਸਾਰਿਆਂ ਦਾ ਧੰਨਵਾਦ।
ਮੈਂ ਸਭ ਤੋਂ ਪਹਿਲਾਂ ਪੰਜਾਬ ਬਾਡੀ ਦਾ ਨਿਊਜ਼ ਐਸੋਸੀਏਸ਼ਨ, ਵਰਕਿੰਗ ਐਸੋਸੀਏਸ਼ਨ ਇੰਡੀਆ ਦਾ ਦੀਵਾਨਾ ਜੀ ਦਾ, ਚੇਅਰਮੈਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ। ਦਾਸ ਅਵਤਾਰ ਸਿੰਘ ਜਨਰਲ ਸਕੱਤਰ ਜਿਹੜਾ ਨਿਯੁਕਤ ਕੀਤਾ ਗਿਆ, ਮੈਂ ਸਮੂਹ ਸੰਗਤਾਂ ਦਾ ਜਾਂ ਮੈਂਬਰਾਂ ਦਾ ਧੰਨਵਾਦੀ ਹਾਂ, ਪੰਜਾਬ ਬਾਡੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ ਗਿਆ।
ਠੀਕ
ਸੰਦੀਪ, ਸਭ ਤੋਂ ਪਹਿਲਾਂ ਸਾਰਿਆਂ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਮੈਂ ਦਲਵੀਰ ਸਿੰਘ, ਜ਼ਿਲ੍ਹਾ ਜਲੰਧਰ ਪ੍ਰਧਾਨ, ਔਰ ਅੱਜ ਕਾਫੀ ਦਿਨਾਂ ਬਾਅਦ ਇੱਕ ਮੀਟਿੰਗ ਦਾ ਆਪਾਂ ਆਯੋਜਨ ਕਰਨਾ ਸੀਗਾ ਔਰ ਸਾਰੇ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਜੋ ਟਾਈਮ ਦਿੱਤਾ ਸੀਗਾ, ਉਸ ਟਾਈਮ ਦੇ ਉੱਪਰ ਪਹੁੰਚਿਆ ਗਿਆ। ਮੈਂ ਆਪਣੇ ਸਾਰੇ ਹੀ ਮੈਂਬਰਾਂ ਦਾ ਬਹੁਤ ਧੰਨਵਾਦੀ ਹੈਗਾ। ਔਰ ਅੱਜ ਇੱਕ ਮੀਟਿੰਗ ਵਿੱਚ ਅਸੀਂ ਜਨਰਲ ਸਕੱਤਰ ਚੁਣਨਾ ਸੀਗਾ, ਉਹਦੇ ਵਾਸਤੇ ਅਸੀਂ ਮਾਧੋਪੁਰੀਆ ਅਵਤਾਰ ਸਿੰਘ ਮਾਧੋਪੁਰੀਆ ਜੀ ਨੂੰ ਅੱਜ ਜ਼ਿਲ੍ਹਾ ਜਲੰਧਰ ਦਾ ਜਨਰਲ ਸਕੱਤਰ ਬਣਾਇਆ ਹੈਗਾ। ਔਰ ਬਾਕੀ ਵੀ ਜਿਹੜੇ ਮੈਂਬਰ ਸੀਗੇ, ਕਈਆਂ ਮੈਂਬਰਾਂ ਦੇ ਕਾਰਡ ਨਹੀਂ ਮਿਲੇ ਸੀਗੇ, ਉਹਨਾਂ ਨੂੰ ਅੱਜ ਕਾਰਡ ਦਿੱਤੇ ਗਏ ਹੈਗੇ ਆ। ਔਰ ਮੈਂ ਅੱਗੇ ਤੋਂ ਵੀ ਬੇਨਤੀ ਕਰਦਾ ਹੈਗਾ ਆਪਣੇ ਸਾਰੇ ਮੈਂਬਰਾਂ ਨੂੰ ਕਿ ਜਿਹੜੀ ਵੀ ਆਪਣੀ ਟਾਈਮ ਰੱਖੀ ਹੈ ਮੀਟਿੰਗ ਦਾ, ਉਸ ਟਾਈਮ ਦੇ ਉੱਪਰ ਜ਼ਰੂਰ ਪਹੁੰਚਣ। ਔਰ ਅੱਜ ਮੈਂ ਬਹੁਤ ਖੁਸ਼ ਹੈਗਾ ਕਿ ਮੈਂ ਮੈਸੇਜ ਪਾਇਆ ਸੀਗਾ ਕਿ ਸਾਰੇ ਬੰਦੇ 10 ਮਿੰਟ ਪਹਿਲਾਂ ਪਹੁੰਚਣ ਔਰ ਸਾਰੇ ਵੀਰ ਮੇਰੇ 10 ਮਿੰਟ ਪਹਿਲਾਂ ਪਹੁੰਚੇ। ਹੋ ਸਕਦਾ ਕੁਝ ਮੈਂਬਰ ਮੇਰੇ ਆਏ ਲੇਟ ਆ, ਲੇਕਿਨ ਉਹਨਾਂ ਨੂੰ ਅੱਗੇ ਤੋਂ ਰਿਕੁਐਸਟ ਹੈਗੀ ਆ ਕਿ ਉਹ ਜਲਦੀ ਟਾਈਮ ਸਿਰ ਪਹੁੰਚਣ। ਤੇ ਹਾਂ, ਮੈਂ ਦੱਸਾਂ, ਇਹ ਜ਼ਿਲ੍ਹਾ ਜਲੰਧਰ ਦੀ ਟੀਮ ਹੀ ਹੈ, ਸਿਰਫ ਜ਼ਿਲ੍ਹਾ ਜਲੰਧਰ।
ਸਾਰੀ ਜਲੰਧਰ ਦੀ ਟੀਮ ਹੈ ਕਿ ਬਾਹਰੋਂ ਵੀ ਆਈ ਹੋਈ ਹੈ?
ਇਹਦੇ 'ਚ ਜਿਹੜੇ ਬਾਕੀ ਅਸੀਂ ਯੂਨਿਟ ਬਣਾਏ ਸੀਗੇ, ਆਦਮਪੁਰ ਯੂਨਿਟ ਦੇ ਪਰਸਨ ਹੈਗੇ ਕੁਝ ਮੈਂਬਰ, ਪ੍ਰਧਾਨ ਆਇਆ ਰਣਜੀਤ ਸਿੰਘ ਬੈਂਸ ਜੀ ਹੈਗੇ, ਦਲਜੀਤ ਸਿੰਘ ਕਲਸੀ, ਸਾਰੇ ਇਹ ਮੈਂਬਰ ਅਸੀਂ ਇੱਥੇ ਪਹੁੰਚੇ ਹੈਗੇ ਆ। ਔਰ ਇੱਕ ਅਸੀਂ ਅੱਜ ਇੱਕ ਪੰਜਾਬ ਦੀ ਬੋਡੀ ਆਈ ਸੀਗੀ, ਜਸਵਿੰਦਰ ਸਿੰਘ ਆਜ਼ਾਦ ਜੀ ਚੇਅਰਮੈਨ ਸੀਗੇ, ਉਹਨਾਂ ਇੱਕ ਫੈਸਲਾ ਲਿਆ ਕਿ ਅਸੀਂ ਇੱਕ ਪਿਛਲੇ ਸਾਲ ਇਹ ਕਿਸ਼ਨਗੜ੍ਹ ਪੈਂਦਾ ਹੈਗਾ, ਉੱਥੇ ਇੱਕ ਯੂਨਿਟ ਬਣਾਇਆ ਸੀਗਾ, ਜਿਹੜਾ ਅਸੀਂ ਅੱਜ ਭੰਗ ਕਰ ਦਿੱਤਾ ਹੈਗਾ, ਕਿਉਂਕਿ ਕੁਝ ਪਰਸਨ ਉੱਥੋਂ ਦੇ ਐਕਟਿਵ ਨਹੀਂ ਸੀਗੇ। ਕੁਝ ਬੰਦੇ ਜਿਹੜੇ ਸਾਡੇ ਨਾਲ ਐਕਟਿਵ ਹੈਗੇ ਆ, ਉਹਨਾਂ ਨੂੰ ਅਸੀਂ ਜਾਂ ਤਾਂ ਜ਼ਿਲ੍ਹਾ ਜਲੰਧਰ 'ਚ ਪਾ ਲਾਂਗੇ ਜਾਂ ਸਾਡਾ ਆਦਮਪੁਰ ਯੂਨਿਟ ਹੈਗਾ, ਉਹਦੇ 'ਚ ਅਸੀਂ ਉਹਨਾਂ ਨੂੰ ਐਡਜਸਟ ਕਰ ਰਹੇ ਹਾਂ। ਥੋੜ੍ਹੇ ਦਿਨ ਦੇ ਵਿੱਚ ਇੱਕ ਨਵੀਂ ਮੀਟਿੰਗ ਆਪਾਂ ਕਰਾਂਗੇ, ਜਿਹਦੇ ਵਿੱਚ ਸਾਰੇ ਮੈਂਬਰਾਂ ਨੂੰ ਅਸੀਂ ਜੋੜਾਂਗੇ।
ਕਿੰਨੀ ਕਿੰਨੀ ਦੇਰ ਬਾਅਦ ਮੀਟਿੰਗ ਕੀਤੀ ਜਾਂਦੀ ਤੁਹਾਡੇ ਵੱਲੋਂ?
ਮੀਟਿੰਗ ਸਾਡੀ ਇਹ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ, ਲੇਕਿਨ ਹਰ ਮਹੀਨੇ ਸਾਡੀ ਇੱਕ ਆਨਲਾਈਨ ਮੀਟਿੰਗ ਹੁੰਦੀ ਹੈ, ਜਿਹਦੀ ਪ੍ਰਧਾਨਗੀ, ਜਿਹਦੀ ਅਗਵਾਈ ਜਸਵਿੰਦਰ ਸਿੰਘ ਆਜ਼ਾਦ ਜੀ ਕਰਦੇ ਹੈਗੇ ਆ। ਉਹ ਸਾਨੂੰ ਜਿੰਨੇ ਵੀ ਸਾਡੇ ਪੱਤਰਕਾਰ ਹੈਗੇ ਆ, ਉਹਦੇ ਵਿੱਚ ਪੂਰੇ ਪੰਜਾਬ ਦੇ ਜਿੰਨੇ ਵੀ ਸਾਡੀ ਗਰੁੱਪ ਬਣਿਆ ਹੈਗਾ, ਉਹ ਸਾਰੇ ਉਹ 'ਚ ਆਉਂਦੇ ਹੈਗੇ ਆ ਔਰ ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਗੱਲ ਕੀਤੀ ਜਾਂਦੀ ਹੈ। ਜਿਹੜੇ ਪੱਤਰਕਾਰ ਨਵੇਂ ਹੈਗੇ ਆ ਜਾਂ ਪੁਰਾਣੇ ਆ, ਕਈ ਚੀਜ਼ਾਂ ਦਾ ਨਹੀਂ ਪਤਾ ਹੈਗਾ, ਉਹ ਚੀਜ਼ਾਂ ਦਾ ਸਾਰਾ ਸਾਡੇ ਜਸਵਿੰਦਰ ਸਿੰਘ ਆਜ਼ਾਦ ਜੀ ਦੱਸਦੇ ਹੈਗੇ ਆ। ਉਹਨਾਂ ਵਿੱਚ ਕਈ ਵਾਰੀ ਅਸੀਂ ਕੋਈ ਬਾਹਰੋਂ ਲਰਨਿੰਗ ਵੀ ਬੁਲਾ ਲਈਦਾ ਬੰਦਾ, ਜਿਹੜਾ ਸਾਨੂੰ ਉਹ ਸਿੱਖਿਆ ਦੇ ਸਕੇ।
ਤੁਹਾਨੂੰ ਕੀ ਲੱਗਦਾ, ਆਨਲਾਈਨ ਮੀਟਿੰਗ 'ਚ ਵਿੱਚ ਕਈ ਨਹੀਂ ਜੁੜਦੇ, ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਇਸ ਤਰ੍ਹਾਂ ਮੀਟਿੰਗ 'ਚ ਨਹੀਂ ਆਉਣਾ ਚਾਹੀਦਾ?
ਨਹੀਂ, ਆਉਣਾ ਚਾਹੀਦਾ। ਇਸੇ ਕਾਰਨ ਮੈਂ ਬਾਰ-ਬਾਰ, ਦੇਖੋ, ਮੈਨੂੰ ਪਿਛਲੇ 5 ਦਿਨ ਤੋਂ ਇਹ ਮੁੱਦਾ ਉਠਾਇਆ ਸੀਗਾ ਕਿ ਮੀਟਿੰਗ ਕਰਨੀ ਆ। ਮੈਂ ਰੋਜ਼ਾਨਾ ਸਵੇਰੇ 7 ਵਜੇ ਉੱਠਦਾ ਸੀਗਾ ਔਰ ਜਿਹੜਾ ਮੈਂ ਮੈਸੇਜ ਬਣਾਇਆ ਸੀਗਾ, ਉਹ ਆਪਣੇ ਗਰੁੱਪ 'ਚ ਪਾਉਂਦਾ ਸੀਗਾ ਕਿ ਇਹਦੇ ਵਿੱਚ ਹਾਂ ਜਾਂ ਨਾ ਜ਼ਰੂਰ ਭੇਜਣ।
ਲੇਕਿਨ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਹਾਂ ਨਾ ਤਾਂ ਨਹੀਂ ਭੇਜੀ, ਲੇਕਿਨ ਮੇਰੇ ਉਸ ਮੈਸੇਜ ਦਾ ਇੰਨਾ ਮਾਣ ਰੱਖਿਆ ਕਿ ਜੋ ਮੈਂ 10 ਤੋਂ 15 ਮਿੰਟ ਪਹਿਲਾਂ ਗਿਆ ਸੀਗਾ, ਉਸ ਮੈਸੇਜ ਦੇ ਉੱਪਰ ਸਾਰੇ ਮੇਰੇ ਵੀਰ ਪਹੁੰਚੇ ਹੈਗੇ।
ਜਿਹੜੇ ਮੈਂਬਰ ਆਏ, ਉਹਨਾਂ ਨੂੰ ਚਾਹੀਦਾ ਵੀ ਦੋ ਦੋ ਤਿੰਨ ਤਿੰਨ ਬੰਦੇ ਨਾਲ ਹੋਰ ਜੋੜਨ।
ਹਾਂ, ਮੇਰੇ ਇੱਥੇ ਮੀਟਿੰਗ 'ਚ, ਅੱਜ ਜਿਹੜੀ ਮੀਟਿੰਗ ਹੋਈ ਆ, ਉਹਦੇ 'ਚ ਮੁੱਦਾ ਉੱਠਿਆ ਸੀ ਕਿ ਜਿੰਨੇ ਵੀ ਸਾਡੇ ਮੈਂਬਰ ਹੈਗੇ ਆ, ਉਹ ਸਾਡੇ ਨਾਲ ਆਪਣੇ ਨਾਲ ਕੋਈ ਨਾ ਕੋਈ, ਜਿਸ ਤਰ੍ਹਾਂ 3, 4, 2 ਵੀ ਆਪਣੇ ਨਾਲ ਜੁੜਦੇ ਹੈਗੇ ਆ, ਉਹਨਾਂ ਨਾਲ ਜੋੜਨ, ਜਿਹਦੇ ਨਾਲ ਸਾਡਾ ਗਰੁੱਪ ਵੱਡਾ ਹੋਵੇ, ਅਸੀਂ ਕਿਤੇ ਵੀ ਗਰੁੱਪ ਦੇ ਨਾਲ ਆਪਣੀ ਮੈਸੇਜ ਦੇ ਸਕੀਏ। Thank you.
Meeting ਦਾ ਇੱਕ ਇਹ ਪ੍ਰੋਗਰਾਮ ਹੁੰਦਾ ਕਿ ਸਾਰੇ ਪੱਤਰਕਾਰ ਵੀਰ ਅਸੀਂ ਇੱਕ ਦੂਜੇ ਨੂੰ ਫੇਸ ਟੂ ਫੇਸ ਜਾਣ ਸਕੀਏ, ਰੂਬਰੂ ਹੋ ਸਕੀਏ, ਅਗਰ ਕੋਈ ਮੁਸ਼ਕਲਾਂ ਆਉਂਦੀਆਂ ਤਾਂ ਅਸੀਂ ਦੱਸ ਸਕੀਏ। ਮੇਰਾ ਮੰਨਣਾ ਇਹ ਆ ਵੀ ਜਿਸ ਤਰ੍ਹਾਂ ਆਪਣਾ ਪਰਿਵਾਰ ਹੁੰਦਾ, ਜੇ ਸਮਾਜ ਵਿੱਚ ਰਹਿੰਦੇ, ਜਿੰਨੇ ਵੀ ਪੱਤਰਕਾਰ ਵੀਰ ਫੀਲਡ ਵਿੱਚ ਕੰਮ ਕਰਦੇ ਆ, ਉਹ ਇੱਕ ਮੈਂ ਪਰਿਵਾਰ ਵਾਂਗੂ ਸਮਝਦਾ। ਜੇ ਕਿਤੇ ਥੋੜ੍ਹਾ ਬਹੁਤ ਕਿਤੇ ਕਿਸੇ ਨਾਲ ਮਨ ਮੁਟਾਵ ਵੀ ਹੁੰਦਾ, ਆਪਾਂ ਆਪਣੇ ਟੇਬਲ ਤੇ ਬਹਿ ਕੇ ਆਪਣੇ ਵਿਚਾਰ ਪੇਸ਼ ਕਰਕੇ ਅਸੀਂ ਉਹਦਾ ਮਸਲਾ ਕੱਢੀਏ, ਨਾ ਕਿ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਕੇ ਕਰੀਏ। ਮੇਰਾ ਮੰਨਣਾ ਇਹ ਹੁੰਦਾ ਵੀ ਆਪਾਂ ਲੋਕਾਂ ਨੂੰ ਤਮਾਸ਼ਾ ਨਹੀਂ ਦਿਖਾਲਣਾ। ਸਾਨੂੰ ਇੱਕ ਬਹੁਤ ਹੀ ਪੱਤਰਕਾਰ ਨੂੰ ਲੋਕੀ ਬਹੁਤ ਹੀ ਸੁਲਝਿਆ ਹੋਇਆ ਸਮਝਦੇ ਆ। ਜੇ ਕੋਈ ਨਹੀਂ ਗੱਲ ਪਤਾ ਹੁੰਦੀ, ਝੱਟ ਕਹਿੰਦੇ, ਲੈ ਵੀ ਉਹ ਪੱਤਰਕਾਰ ਨੂੰ ਪੁੱਛੋ ਫਲਾਣੇ ਨੂੰ, ਉਹਨੂੰ ਸਾਰੀ ਗੱਲ ਦਾ ਪਤਾ ਹੋਣਾ। ਤੇ ਸਾਰੇ ਵੀਰ ਮੇਰੇ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਸੇ ਤਰ੍ਹਾਂ ਆਪਾਂ ਛੇਤੀ ਛੇਤੀ ਮੀਟਿੰਗ ਜਿਹੜਾ ਰੱਖਦੇ ਰਹੀਏ ਤੇ ਇੱਕ ਦੂਜੇ ਨੂੰ ਫੇਸ ਟੂ ਫੇਸ ਰੂਬਰੂ ਹੋਈਏ। ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਟੇਬਲ ਟਾਕ ਕਰਕੇ ਉਹਦਾ ਨਿਪਟਾਰਾ ਕਰੀਏ। ਇੱਕ ਮੈਂ ਕਹਿਣਾ ਚਾਹੁੰਦਾ ਵੀ ਰੈਫਰੈਂਸ ਤਾਂ ਨਹੀਂ ਸੀ ਦੇਣਾ ਚਾਹੁੰਦਾ, ਪਰ ਮੈਂ ਦੇਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਵਕੀਲ ਜਿਹੜੇ ਵਕਾਲਤ ਕਰਦੇ ਆ, ਇੱਕ ਦੂਜੇ ਦਾ ਕੇਸ ਲੜਦੇ, ਐਂਟੀ ਵੀ ਲੜਦੇ, ਪਰ ਉਹਨਾਂ ਤੇ ਕਿਤੇ ਵੀ ਕੋਈ ਭੀੜ ਆਉਂਦੀ ਆ ਤਾਂ ਉਹ ਫਿਰ ਉਹਨਾਂ ਦੀ ਏਕਤਾ ਹੋ ਜਾਂਦੀ ਹੈ। ਤਾਂ ਮੈਂ ਚਾਹੁੰਦਾ ਵੀ ਜਿੰਨੇ ਪੱਤਰਕਾਰ ਵੀਰ ਆ, ਵੀ ਜੇ ਸਾਡੀਆਂ ਪੰਜ ਉਂਗਲਾਂ ਤੇ ਇੱਕ ਮੁੱਠ ਆ, ਮਨ ਮੁਟਾਵ ਇੱਕ ਪਾਸੇ ਰੱਖ ਦਿਓ, ਜੋ ਸਾਡੇ ਹੋਣਗੇ ਇੱਕ ਪਾਸੇ, ਪਰ ਪੱਤਰਕਾਰ ਦੇ ਸਿਰ ਤੇ ਪੈ ਗਈ ਤਾਂ ਇੱਦਾਂ ਇੱਕ ਕਰਕੇ ਤਾਂ ਮੁੱਠ ਬਣੀ ਜਾਵੇ, ਇੱਕ ਮੁੱਠ ਹੋਈਏ, ਦਿਖਾਲ ਦਈਏ ਅਗਲੇ ਨੂੰ, ਮੂੰਹ ਤੋੜਵਾਂ ਜਵਾਬ ਦਈਏ। ਸਾਡੇ ਕੋਲ ਕਲਮ ਦੀ ਸ਼ਕਤੀ ਆ, ਕਲਮ ਦੀ ਸ਼ਕਤੀ ਦੇ ਨਾਲ ਅਸੀਂ ਉਹਨਾਂ ਨੂੰ ਦਿਖਾਲ ਦਈਏ ਵੀ ਕਿਵੇਂ ਪੱਤਰਕਾਰ ਦੇ ਨਾਲ ਗਲਤ ਵਿਵਹਾਰ ਕਰਨਾ ਹੁੰਦਾ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।